ਸਿੱਧੂ ਹਾਏ ਹਾਏ। ਸ਼ਰਮ ਕਰੋ, ਸ਼ਰਮ ਕਰੋ, ਹਾਏ ਹਾਏ। ਮਸੀਹ ਵਿਰੋਧੀਓ ਹਾਏ ਹਾਏ। ਮਸੀਹ ਵਿਰੋਧੀਓ ਹਾਏ ਹਾਏ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕੀਤਾ ਗਿਆ ਪ੍ਰੋਗਰਾਮ?
ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਕ੍ਰਿਸਮਸ ਦਾ ਪਵਿੱਤਰ ਤਿਉਹਾਰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਉਪਲਕਸ਼ ਦੇ ਵਿੱਚ ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ ਮਨਾਇਆ ਜਾ ਰਿਹਾ ਹੈ, ਜਾਂ ਕੁਝ ਕੁ ਸਾਲਾਂ ਤੋਂ ਇੱਦਾਂ ਦੀ ਪ੍ਰਥਾ ਚੱਲਦੀ ਹੈ ਕਿ ਜਦੋਂ ਦਸੰਬਰ ਦਾ ਮਹੀਨਾ ਸਟਾਰਟ ਹੁੰਦਾ ਆ, ਸਾਡੇ ਲਈ ਤਾਂ ਐਡਵੈਂਟ ਸੀਜ਼ਨ ਹੈ, ਪਵਿੱਤਰ ਮਹੀਨਾ ਆ, ਕਿਉਂਕਿ ਕੈਰਲਸ ਦੇ ਰੂਪ ਦੇ ਵਿੱਚ ਘਰ ਘਰ ਜਾ ਕੇ ਵਧਾਈ ਦੇਣੀ ਹੁੰਦੀ ਹੈ ਤੇ ਦੱਸਣਾ ਹੁੰਦਾ ਹੈ ਕਿ ਪਾਪਾਂ ਤੋਂ ਆਜ਼ਾਦ ਕਰਨ ਦੇ ਲਈ ਮੁਕਤੀਦਾਤੇ ਦਾ ਜਨਮ ਜਿਹੜੇ ਦਿਹਾੜਾ ਮਨਾਇਆ ਜਾਣਾ ਹੈ। ਤੇ ਇਹਦੇ ਵਿੱਚ ਕੋਈ ਸ਼ਰਾਰਤੀ ਅਨਸਰ ਆ ਕੇ ਪ੍ਰੋਪੋਗੰਡੇ ਬਣਾ ਲੈਂਦੇ ਆ, ਸਾਡੀਆਂ ਪ੍ਰਾਰਥਨਾਵਾਂ ਦਾ ਮਜ਼ਾਕ ਉਡਾਇਆ ਜਾਂਦਾ ਹੈ, ਸਾਡੇ ਪ੍ਰਚਾਰ ਦਾ ਮਜ਼ਾਕ ਉਡਾਇਆ ਜਾਂਦਾ ਆ, ਜਦ ਕਿ ਵੱਡੇ ਵੱਡੇ ਦਾਅਵੇ ਨੇ ਪੁਲਿਸ ਐਡਮਿਨਿਸਟ੍ਰੇਸ਼ਨ ਦੇ ਕਿ ਸਾਈਬਰ ਦੇ ਉੱਤੇ ਸਾਡੀ ਬਹੁਤ ਪੈਣੀ ਨਿਗਾਹ ਆ ਵੀ ਅਸੀਂ ਕੁਛ ਨਹੀਂ ਹੋਣ ਦਿੰਦੇ। ਜਦੋਂ ਕ੍ਰਿਸਚਨ ਕਮਿਊਨਿਟੀ ਉੱਠਣ ਲੱਗਦੀ ਤੇ ਇੱਕ ਅਨਾਉਂਸਮੈਂਟ ਕਰ ਦਿੰਦੇ ਆ ਵੀ ਹੇਟ ਸਪੀਚ ਦੇ ਉੱਤੇ ਪਰਚਾ ਦਿੱਤਾ ਜਾਏਗਾ। ਆ ਜਦੋਂ ਇਹ ਹੇਟ ਸਪੀਚਾਂ ਸਾਡੇ ਅਗੇਂਸਟ ਦਿੰਦੇ ਆ ਕਿ ਉਦੋਂ ਕਾਨੂੰਨ ਚੇਂਜ ਹੋ ਜਾਂਦਾ ਆ। ਅਸੀਂ ਇਹ ਮੰਗ ਕਰਨੀ ਚਾਹੁੰਦੇ ਆ ਵੀ ਇਹ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਜਿਹੜੇ ਪ੍ਰੋਪੋਗੰਡੇ ਉਠਾਉਂਦੇ ਆ, ਉਹਨਾਂ ਦੇ ਲਗਾਮ ਪਾਈ ਜਾਏ ਤੇ ਬੈਨ ਕੀਤਾ ਜਾਵੇ ਵੀ ਕੋਈ ਵੀ ਲੋਕ ਆਪਣੀ ਮਰਜ਼ੀ ਦੇ ਨਾਲ ਕਿਸੇ ਦੇ ਧਰਮ ਦੇ ਅਗੇਂਸਟ ਨਾ ਬੋਲੇ, ਕਿਉਂਕਿ ਜਿੱਦਾਂ ਕ੍ਰਿਸਚੀਅਨਿਟੀ ਕਿਸੇ ਦੇ ਅਗੇਂਸਟ ਨਹੀਂ ਹੈ ਤੇ ਅਸੀਂ ਵੀ ਇਹ ਨਹੀਂ ਚਾਹੁੰਦੇ ਵੀ ਸਾਡੀ ਪੀਸਫੁਲ ਲਵਿੰਗ ਕਮੇਟੀ ਕਮਿਊਨਿਟੀ ਦੇ ਅਗੇਂਸਟ ਕੋਈ ਬੋਲੇ। ਇਸ ਲਈ ਇਹਦੇ ਤੇ ਕੜੇ ਤੋਂ ਕੜੇ ਕਾਨੂੰਨ ਬਣਾਏ ਜਾਣ। ਤੇ ਦੂਸਰਾ ਇੱਕ ਪਿੱਛੇ ਬਿੱਲ, ਸੰਸ਼ੋਧਨ ਬਿੱਲ ਕੀਤਾ ਗਿਆ ਦੋ ਹਜ਼ਾਰ ਪੱਚੀ ਸੁਸਾਇਟੀ ਐਕਟ ਦੇ ਵਿੱਚ ਪਾਸ, ਜੋ ਕਹਿੰਦੇ ਵਿਧਾਨ ਸਭਾ ਪੇਸ਼ ਕਰਨਾ ਆ, ਉਹਦੇ ਤੇ ਅਸੀਂ ਮੰਗ ਕਰਾਂਗੇ ਕਿ ਸਾਡੇ ਚਰਚ ਜਿਹੜੇ ਨੋਰਮਸ 'ਚ ਪਾਸ ਹੁੰਦੇ ਆਏ ਆ ਉਸੇ ਨੋਰਮਸ 'ਚ ਚੱਲਣਗੇ।
ਚੁੱਪ ਬੱਚੇ।
ਜਦੋਂ ਉਹਨਾਂ ਦੀ ਰੀਨਿਊਅਲ ਡੇਟ ਹੈ ਉਦੋਂ ਰੀਨਿਊ ਹੋਣਗੇ। ਇਸ ਲਈ ਉਹਨਾਂ ਤੇ ਕੋਈ ਬੈਨ, ਕੋਈ ਬੰਦਿਸ਼ ਨਾ ਹੋਵੇ।
ਦੁਆ ਸਾਹਿਬ, ਤੁਸੀਂ ਕਾਲੀਆਂ ਪੱਟੀਆਂ ਬੰਨੀਆਂ, ਕਾਲੀਆਂ ਪੱਟੀਆਂ ਬੰਨ੍ਹਣ ਦਾ ਕੀ ਕਾਰਨ ਹੈ?
ਕਾਲੀਆਂ ਪੱਟੀਆਂ ਬੰਨ੍ਹਣ ਦਾ ਇਹੀ ਕਾਰਨ ਹੈ ਜੀ, ਸਾਲ ਦੇ ਵਿੱਚ ਸਾਡਾ ਇੱਕ ਤਿਉਹਾਰ ਆਉਂਦਾ ਆ, ਅਸੀਂ ਸ਼ਾਂਤੀ, ਪਿਆਰ ਤੇ ਜੋਸ਼ ਨਾਲ ਮਨਾਉਣਾ ਹੁੰਦਾ ਆ, ਖੁਸ਼ਖਬਰੀ ਦਾ ਸੁਨੇਹਾ ਦੇਣਾ ਹੁੰਦਾ ਹੈ ਤੇ ਹਰ ਸਾਲ ਅਸੀਂ ਮੰਗ ਪੱਤਰ ਦਿੰਨੇ ਆ, ਪਰ ਸਰਕਾਰਾਂ ਉੱਧਰ ਧਿਆਨ ਨਹੀਂ ਦਿੰਦੀਆਂ। ਤੇ ਜਦੋਂ ਇੱਕ ਅੱਧੇ ਨੂੰ ਸਜ਼ਾ ਇੱਦਾਂ ਦੀ ਹੋਈ ਹੋਵੇ, ਉਹਨੂੰ ਸਬਕ ਸਿਖਾਇਆ ਹੋਵੇ, ਤਾਂ ਕਿਸੇ ਦੀ ਹਿੰਮਤ ਨਹੀਂ ਕਿ ਕਿਸੇ ਵੀ ਕਮਿਊਨਿਟੀ ਜਾਂ ਧਰਮ ਦੇ ਖਿਲਾਫ ਕੋਈ ਗੱਲ ਜਾਂ ਬਿਆਨਬਾਜ਼ੀ ਕਰ ਸਕੇ।
ਤੇ ਲੱਗਦਾ ਕਿ ਜਿਹੜੇ ਸ਼ਰਾਬ ਦੇ ਠੇਕੇ ਉਹ ਵੀ ਬੰਦ ਹੋਣੇ ਚਾਹੀਦੇ ਆ ਇਹ ਦਿਨਾਂ ਦੇ ਵਿੱਚ?
ਦੇਖੋ ਜੀ, ਗੱਲ ਇੱਦਾਂ ਆ, ਅਸੀਂ ਇਹ ਪ੍ਰਾਰਥਨਾ ਦੇ ਦਿਨ ਨੇ, ਨਾ ਤਾਂ ਅਸੀਂ ਕਿਸੇ ਨੂੰ ਕਹਿੰਦੇ ਵੀ ਨਾਨ ਵੈਜ ਨਾ ਖਾਵੇ, ਨਾ ਅਸੀਂ ਕਹਿੰਦੇ ਵੀ ਕੋਈ ਸ਼ਰਾਬ ਨਾ ਪੀਵੇ, ਕਿਉਂਕਿ ਸਰਕਾਰ ਦਾ ਕਹਿਣਾ ਆ ਵੀ ਰੈਵਨਿਊ ਜਿਹੜਾ ਗਵਰਨਮੈਂਟ ਦਾ ਆ, ਇਹ ਇਹਨਾਂ ਐਲਕੋ ਇਦਾਂ ਦੇ ਚੀਜ਼ਾਂ ਤੋਂ ਬਣਦਾ ਆ, ਤੇ ਅਸੀਂ ਨਹੀਂ ਚਾਹੁੰਦੇ ਵੀ ਜਿਹਦੇ ਨਾਲ ਗਰੀਬ ਲੋਕਾਂ ਨੂੰ ਸਹਾਇਤਾ ਮਿਲਦੀ ਆ, ਰੈਵਨਿਊ ਜਨਰੇਟ ਕਰਦੀ ਆ ਸਰਕਾਰ, ਉਹ ਬੈਨ ਹੋਵੇ। ਇਹ ਸਰਕਾਰ ਦੀ ਮਰਜ਼ੀ ਹੈ ਵੀ ਕੁਝ ਬੰਦ ਹੋਵੇ ਨਾ ਹੋਵੇ, ਪਰ ਅਸੀਂ ਇਹ ਚਾਹੁੰਦੇ ਆ ਵੀ ਸਾਡੇ ਧਰਮ ਦੇ ਅਗੇਂਸਟ ਨਾ ਕੋਈ ਬੋਲੇ।
ਅੱਛਾ, ਕਿ ਰਵਾਈ ਦਾ ਦੋ ਅਕਤੂਬਰ ਨੂੰ ਪੂਰੇ ਦੇਸ਼ ਭਰ ਦੇ ਵਿੱਚ ਛੁੱਟੀ ਹੁੰਦੀ ਹੈ ਗਾਂਧੀ ਅਕਤੂਬਰ ਤੇ, ਉਹਨਾਂ ਦੀ ਇੱਕ ਛੁੱਟੀ ਦੇਸ਼ ਦੇ ਵਿੱਚ ਮਨਾਈ ਗਈ ਹੈ ਔਰ ਇੱਥੇ ਧਾਰਮਿਕ ਦੇ ਜਦੋਂ ਪ੍ਰੋਗਰਾਮ ਆਉਂਦੇ ਆ ਉਸ ਦਿਨ ਠੇਕੇ ਕਿਉਂ ਨਹੀਂ ਬੰਦ ਹੁੰਦੇ?
ਸਰ, ਠੇਕਿਆਂ ਦੀ ਗੱਲ ਇਦਾਂ ਆ ਵੀ ਠੇਕਿਆਂ ਦਾ ਸਾਡਾ ਕੋਈ ਵਿਸ਼ੇ ਨਹੀਂ ਹੈ। ਗੱਲ ਸਾਡਾ ਇਹ ਹੈ ਵੀ ਸਾਡੀ ਧਾਰਮਿਕ ਆਸਥਾ ਨੂੰ ਠੇਸ ਪਹੁੰਚਦੀ ਹੈ। ਆਹ ਤੁਸੀਂ ਜਲੰਧਰ ਪ੍ਰੋਟੈਸਟ ਦੇਖਿਆ ਹੋਣਾ, ਬੋਤਲਾਂ 'ਚ ਪੈਟਰੋਲ ਹੈ। ਤੁਸੀਂ ਸੁਣਿਆ ਹੋਣਾ ਕਿ ਬੋਟਲ ਬੰਬ ਹੁੰਦਾ, ਪੈਟਰੋਲ ਬੰਬ ਹੁੰਦਾ, ਉਹ ਟੈਰਰਿਸਟ ਐਕਟੀਵਿਟੀ ਹੋਈ ਹੈ। ਜਿਨ੍ਹਾਂ ਨੇ ਉਹ ਤਿਆਰ ਕੀਤਾ, ਜਿਨ੍ਹਾਂ ਨੇ ਪੈਟਰੋਲ ਮੁਹੱਈਆ ਕਰਾਇਆ, ਉਹਨਾਂ ਦੇ ਉਹ ਧਾਰਾਵਾਂ ਦੇ ਉੱਤੇ ਉਹ ਦੋ ਕੇਸ ਦਰਜ ਕੀਤਾ ਜਾਵੇ ਤਾਂ ਕਿ ਇਦਾਂ ਦੀ ਐਕਟੀਵਿਟੀ 'ਚ ਕੰਮ ਨਾ ਲੈਣ।
ਰੋਡ ਬੰਦ ਕਰ ਦਿੱਤਾ ਗਿਆ।
ਸੰਗਤਾਂ ਦੇ ਵਿੱਚ ਰੋਸ਼ ਹੈ, ਬਹੁਤ ਜ਼ਿਆਦਾ ਰੋਸ਼ ਹੈ ਕਿ ਸਾਡੇ ਪਵਿੱਤਰ ਤਿਉਹਾਰ ਕ੍ਰਿਸਮਸ ਦੇ ਜਦੋਂ ਵੀ ਆਂਦਾ ਆ ਤਾਂ ਕੋਈ ਨਾ ਕੋਈ ਜਾਣ ਕੇ ਪ੍ਰੋਪੋਗੰਡੇ ਖੜੇ ਕਰ ਦਿੱਤੇ ਜਾਂਦੇ ਨੇ ਕਿ ਸਾਡੇ ਜਿਹੜੇ ਹੱਕ ਨੇ ਉਹ ਖੋਏ ਜਾਣ ਤੇ ਸਾਡੇ ਧਰਮ ਦੀ ਬਦਨਾਮੀ ਕੀਤੀ ਜਾ ਸਕੇ। ਅੱਜ ਇਹ ਸੁੱਤੀਆਂ ਸਰਕਾਰਾਂ ਨੂੰ ਜਗਾਉਣ ਦੇ ਲਈ ਨੌਜਵਾਨ ਅਤੇ ਬੱਚਿਆਂ ਤੇ ਭੈਣਾਂ ਨੂੰ ਸੜਕ ਬੰਦ ਕਰਨੀ ਪਈ ਹੈ। ਕਾਫੀ ਦੇਰ ਤੋਂ ਜਿਹੜੇ ਇੱਥੇ ਲੋਕਲ ਆਫੀਸਰ ਨੇ ਉਹਨਾਂ ਨੇ ਵੀ ਕੋਸ਼ਿਸ਼ ਕੀਤੀ
ਬੇ- ਬੇ- ਨੀਚੇ ਰੱਖੀ।
ਵੀ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਵੀ ਕੋਈ ਸੀਨੀਅਰ ਆਫੀਸਰ ਡੀਸੀ ਆਫਿਸ ਤੋਂ ਜਾਂ ਕਿਤੋਂ ਆਵੇ, ਪਰ ਮੈਨੂੰ ਐ ਲੱਗਦਾ ਵੀ ਉਹ ਕੋਈ ਇਦਾਂ ਦੀ ਗੱਲ ਉਡੀਕ ਰਹੇ ਨੇ।
ਇਹ ਕਦ ਤੱਕ ਰੋਡ ਬੰਦ ਰਹੂਗਾ ਜੀ? ਇਹ
ਇਹ ਰੋਡ ਅਣਮਿੱਥੇ ਸਮੇਂ ਤੱਕ, ਜਦ ਤੱਕ ਸਾਨੂੰ ਕੋਈ ਸੁਨੇਹਾ ਨਹੀਂ ਆਂਦਾ ਵੀ ਅਸੀਂ ਆ ਰਹੇ ਹਾਂ। ਜੇ ਸਾਨੂੰ ਅਸੀਂ ਪੀਸ ਲਵਿੰਗ ਕਮਿਊਨਿਟੀ ਹੈ, ਜੇ ਉਹ ਚਾਹੁੰਦੇ ਆ ਤਾਂ ਸਾਡੇ ਨਾਲ ਐਡਮਿਨਿਸਟ੍ਰੇਸ਼ਨ ਗੱਲ ਕਰੇ ਉੱਦਾਂ ਦੇ ਨੋਰਮਸ ਦੇ ਉੱਤੇ।
ਠੀਕ ਹੈ, ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰੋਗਰਾਮ ਲਿਖਿਆ ਗਿਆ?
ਅ, ਸਭ ਤੋਂ ਪਹਿਲਾਂ ਤਾਂ ਜੋ ਇੱਕ ਪਵਿੱਤਰ ਮਹੀਨਾ ਕ੍ਰਿਸਮਸ ਦਾ, ਉਹਦੀਆਂ ਸਾਰਿਆਂ ਨੂੰ ਮੁਬਾਰਕਾਂ। ਔਰ ਕ੍ਰਿਸਮਸ ਦੇ ਮਹੀਨੇ ਵਿੱਚ ਅਸੀਂ ਦੇਖਦੇ ਹਾਂ ਕਈ ਵਾਰ ਕੋਈ ਸ਼ਰਾਰਤੀ ਅਨਸਰ, ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਉਹ ਅ, ਮਸੀਹ ਭਾਈਚਾਰੇ ਦੇ ਪ੍ਰਤੀ ਜਿਹੜੀਆਂ ਬਹੁਤ ਕੰਟਰੋਵਰਸ਼ੀਅਲ ਟਿੱਪਣੀਆਂ ਕਰਦੇ ਆ ਤੇ ਉਹਦੀ ਅਸੀਂ ਨਿੰਦਾ ਕਰਦੇ ਹਾਂ। ਤੇ ਅੱਜ ਅਸੀਂ ਉਸ ਤੇ ਰੋਸ ਦੇ ਵਿੱਚ ਇੱਕ ਸ਼ਾਂਤੀ ਯਾਤਰਾ ਕੱਢ ਰਹੇ ਹਾਂ ਟੈਂਪਲ ਆਫ ਗੋਡ ਚਰਚ ਤੋਂ ਸ- ਆਪਣੇ ਜਲੰਧਰ ਬਾਈਪਾਸ ਤੱਕ।
ਤੇ ਕੋਈ ਐਦਾਂ ਦਾ ਕਾਨੂੰਨ ਬਣਨਾ ਚਾਹੀਦਾ ਸਖਤ ਵੀ ਜਿਹੜੇ ਲੋਕ ਧਾਰਮਿਕ ਨੂੰ ਟਾਰਗੇਟ ਕਰਦੇ ਆ?
ਹਾਂ ਬਿਲਕੁਲ, ਜਿੱਦਾਂ ਸਾਡੇ ਕਮਿਸ਼ਨਰ ਸਾਹਿਬ ਵੀ ਜਿਹੜੇ ਲੁਧਿਆਣੇ ਦੇ, ਉਹਨਾਂ ਨੇ ਕਿਹਾ ਕਿ ਜਿਹੜੇ ਹੇਟ ਸਪੀਚ ਕਰੂਗਾ ਤੇ ਉਹਨਾਂ ਦੀ ਕਾਰਵਾਈ ਕੀਤੀ ਜਾਊਗੀ।
ਕਣੀਆਂ ਹੀ ਕਰ ਲਈ ਚੰਗੀ ਤਰ੍ਹਾਂ।
ਹਾਂਜੀ, ਚਾਲੂ ਕੀਤੇ ਆ।
ਭਾਜੀ ਉਹਨਾਂ ਨੇ ਵੀ ਕਿਹਾ ਵਾ ਕਿ ਜਦੋਂ ਅਹ, ਦਸੰਬਰ ਦਾ ਮਹੀਨਾ ਆ ਜਾਂਦਾ ਵਾ, ਇਹ ਕੁਛ ਜਿਹੜੇ ਆ ਸ਼ਰਾਰਤੀ ਤੱਤਵ ਨੇ ਜਿਹੜੇ ਮਾਹੌਲ ਨੂੰ, ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ, ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹ ਉੱਠ ਕੇ ਖੜੇ ਹੋ ਜਾਂਦੇ ਨੇ ਤੇ ਇਹੋ ਜਿਹਾ ਪੰਜਾਬ ਦੇ ਵਿੱਚ ਮਾਹੌਲ ਸਿਰਜ ਦਿੰਦੇ ਨੇ ਕਿ ਜਿੱਦਾਂ ਇੱਕ ਦੂਸਰੇ ਨੂੰ ਅਸੀਂ ਵੱਢ ਖਾਣ ਨੂੰ ਪੈਂਦੇ, ਇੱਕ ਦੂਜੇ ਦੇ ਅਸੀਂ ਧਰਮ ਦੀ ਅਸੀਂ ਅਹ, ਸੋਚਦੇ ਨਹੀਂ ਕਿ ਆਪਾਂ ਕੀ ਬੋਲਣਾ ਵਾ, ਇੱਕ ਦੂਸਰੇ ਦੇ ਅਸੀਂ ਹੇਟ ਸਪੀਚ ਦੇ ਨਾਲ ਅਸੀਂ ਇੱਕ ਦੂਸਰੇ ਦੇ ਅਮ, ਹਿਰਦਿਆਂ ਨੂੰ ਵਲੂੰਧ ਦਿੰਦੇ ਆ।
ਪ੍ਰਕਾਸ਼।
ਤੇ ਇਸ ਚੀਜ਼ ਨੂੰ ਅਸੀਂ ਪੰਜਾਬ ਅੱਗੇ ਵੀ, ਪੰਜਾਬ ਸਰਕਾਰ ਅੱਗੇ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਆਪਾਂ ਇਸ ਚੀਜ਼ ਨੂੰ ਰੋਕਿਆ ਜਾਵੇ ਤਾਂ ਕਿ ਪੰਜਾਬ ਦੇ ਮਾਹੌਲ ਨੂੰ ਜਿਹੜਾ ਖਰਾਬ ਨਾ ਕੀਤਾ ਜਾਵੇ। ਪੰਜਾਬ ਦਾ ਮਾਹੌਲ ਇੱਕ ਬੜਾ ਸ਼ਾਂਤੀਪੂਰਵਕ ਮਾਹੌਲ ਆ, ਹਰੇਕ ਭਾਈਚਾਰਾ ਹਰੇਕ ਤਿਉਹਾਰ ਨੂੰ ਮਨਾਉਂਦਾ ਤੇ ਸਾਡਾ ਵੀ ਜਦੋਂ ਇੱਕ ਤਿਉਹਾਰ ਆਉਂਦਾ ਕ੍ਰਿਸਮਸ ਦਾ, ਤੇ ਉਹਨੂੰ ਵੀ ਅਸੀਂ ਬੜੇ ਪਿਆਰ ਨਾਲ, ਸੰਜੀਦਗੀ ਦੇ ਨਾਲ, ਖੁਸ਼ੀਆਂ ਨਾਲ ਮਨਾਉਣਾ ਚਾਹੁੰਦੇ ਹਾਂ ਤੇ ਸਾਨੂੰ ਮਨਾਉਣ ਦਿੱਤਾ ਜਾਵੇ। ਤੇ ਜਿਹੜੇ ਵੀ ਇਦਾਂ ਦੇ ਹੇਟ ਸਪੀਚ ਵਾਲੇ ਲੋਕ ਹੈਗੇ, ਉਹਨਾਂ ਨੂੰ ਨਕੇਲ ਪਾਈ ਜਾਵੇ, ਉਹਨਾਂ ਨੂੰ ਜੇਲ੍ਹ ਦੇ ਪਿੱਛੇ ਡੱਕਿਆ ਜਾਵੇ ਤੇ ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗੇ ਕਿ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਨਹੀਂ ਕਰਨਾ।
ਸਾਡੇ ਮਸੀਹ ਦੇ ਮਸੀਹ ਪਾਸਟਰਾਂ ਦੇ ਖਿਲਾਫ, ਸਾਡੇ ਜੋ ਸਾਡੇ ਵਰਸ਼ਿਪਰ ਸੌਂਗ ਆ, ਉਹਨਾਂ ਤੇ ਮਜ਼ਾਕ ਉਡਾਇਆ ਜਾਂਦਾ ਵਾ। ਉਹਨਾਂ ਤੇ ਸਰਕਾਰ ਕਿਉਂ ਨਹੀਂ ਨਕੇਲ ਕੱਸਦੀ? ਕਿਉਂ ਨਹੀਂ ਉਹਨਾਂ ਤੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਬੈਨ ਕਰਦੀ ਹੈਗੀ? ਹੋਰ ਸਾਡੀ ਪੰਜਾਬ ਸਰਕਾਰ ਕਹਿੰਦੀ ਹੈ ਕਿ ਕੋਈ ਵੀ ਭੜਕਾਊ ਭਾਸ਼ਣ ਨਹੀਂ ਦਿੱਤਾ ਜਾਊਗਾ, ਹਨਾ? ਕੋਈ ਵੀ ਜੇ ਕੋਈ ਸੋਸ਼ਲ ਮੀਡੀਆ ਤੇ ਭੜਕਾਊ ਭਾਸ਼ਣ ਦਿੰਦਾ, ਉਹਦੇ ਤੇ ਕੜੀ ਤੋਂ ਕੜੀ ਕਾਰਵਾਈ ਕਰਦੇ ਆ। ਪਰ ਜਦੋਂ ਸਾਡੀ ਮਸੀਹ ਭਾਵਨਾਵਾਂ ਤੇ ਕੋਈ ਗੱਲ ਆਉਂਦੀ ਆ, ਉਦੋਂ ਕੋਈ ਸਰਕਾਰ ਸੋ ਜਾਂਦੀ ਹੈ, ਪੁਲਿਸ ਪ੍ਰਸ਼ਾਸਨ ਵੀ ਸੋ ਜਾਂਦਾ ਵਾ, ਉਦੋਂ ਕੋਈ ਹਲਚਲ ਨਹੀਂ ਹੁੰਦੀ। ਅਸੀਂ ਇਹੀ ਸਰਕਾਰ ਨੂੰ ਤੇ ਪੂਰੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਕਿ ਸਾਡੇ ਸਾਡੇ ਵੀ ਧਾਰਮਿਕ ਭਾਵਨਾਵਾਂ ਵਾ, ਅਸੀਂ ਵੀ ਪੂਰੀ ਧਾਰਮਿਕਤਾ ਨਾਲ, ਪਵਿੱਤਰਤਾ ਦੇ ਨਾਲ ਇਸ ਦਿਨ ਨੂੰ ਮਨਾਉਣਾ ਚਾਹੁੰਦੇ ਹਾਂ, ਸਾਨੂੰ ਮਨਾਉਣ ਦਿੱਤਾ ਜਾਵੇ। ਇਹੀ ਸਭ ਨੂੰ ਕਵਾਂਗੇ। ਸਭ ਨੂੰ ਜੈ ਮਸੀਹ ਦੀ।
ਕੀ ਕਹਿਣਾ ਚਾਹੋਗੇ?
ਇਹ ਸ਼੍ਰੀ ਅਲਬਰਟ ਦੂਆ ਜੀ ਨੇ, President of Christian United Federation Punjab, ਇਹਨਾਂ ਨੇ ਮੰਗ ਪੱਤਰ ਦਿੱਤਾ ਕਿ ਜਿਹੜਾ ਕੋਈ ਇਨਸੀਡੈਂਟ ਹੋਇਆ ਸੀ ਸੋਸ਼ਲ ਮੀਡੀਆ ਦੇ ਉੱਪਰ, ਉਹਦੇ ਵਿੱਚ ਰਿਗਾਰਡਿੰਗ ਇਹਨਾਂ ਨੇ ਹੋਰ ਮੰਗਾਂ ਦਿੱਤੀਆਂ ਕਿ ਆਉਣ ਵਾਲੇ ਜਿਹੜੇ ਕਿ ਦਿਨ ਹੈਗੇ ਨੇ, ਜਿਹੜੇ ਬੜੇ ਦਿਨ, ਜਦੋਂ ਆਪਾਂ ਬੜੇ ਪੰਜਾਬੀ ਜਦੋਂ ਛੋਟੇ ਪੜ੍ਹਦੇ ਸੀ ਬੜਾ ਦਿਨ ਕਹਿੰਦੇ ਸੀ, ਪਰ ਉਹ ਕ੍ਰਿਸਚਨ ਭਾਈਚਾਰੇ ਦੇ ਜਿੰਨੇ ਵੀ ਅੱਗੇ ਤਿਉਹਾਰ ਆ ਰਹੇ ਨੇ, ਉਹ ਇੱਕ ਉਹਨਾਂ ਵਾਸਤੇ ਪੂਰੀ ਸੁਰੱਖਿਆ ਪ੍ਰੋਵਾਈਡ ਕੀਤੀ ਜਾਵੇ। ਜਿਹੜੇ ਵੀ ਇਹਨਾਂ ਦੇ ਨਾਲ ਕੋਈ ਸ਼ਰਾਰਤ ਕਰ ਰਿਹਾ ਸੋਸ਼ਲ ਮੀਡੀਆ ਤੇ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ। ਤੇ ਜਿਹੜੀ ਇਹਨਾਂ ਦੀ ਹੋਰ ਇੱਕ ਜਿਹੜਾ ਸਭ ਤੋਂ ਵੱਡੀ ਮੰਗ ਇਹ ਹੈਗੀ ਹੈ ਕਿ ਜਿਹੜੀ ਕੋਈ ਸਰਕਾਰ ਅੱਗੇ ਕੋਈ ਬਿੱਲ ਪਾਸ ਕਰਨ ਜਾ ਰਹੀ ਹੈ, ਉਹਦੇ ਵਾਸਤੇ ਇਹਨਾਂ ਨੇ ਆਪਣੇ ਵਿਚਾਰ ਰੱਖੇ ਨੇ ਇਸ ਪੱਤਰ ਦੇ ਵਿੱਚ। ਇਹ ਪੱਤਰ ਇਹਨਾਂ ਕੋਲ ਮੈਂ ਪ੍ਰਾਪਤ ਕਰ ਲਿਆ ਤੇ ਉਹ ਹੁਣ ਥਰੂ ਪ੍ਰੋਪਰ ਚੈਨਲ ਮਾਨਯੋਗ ਡੀਸੀ ਸਾਹਿਬ ਦੇ ਜ਼ਰੀਏ ਮਾਨਯੋਗ ਜਿਹੜੇ ਕੰਸਰਨਡ ਅਦਾਰਾ ਹੈਗਾ, ਜਿਹੜਾ ਸੀਐਮ ਆਫਿਸ ਹੈਗਾ ਜੀ, ਉੱਥੇ ਤੱਕ ਪੁੱਜਦਾ ਕਰ ਦਿੱਤਾ ਜਾਵੇ।
ਠੀਕ ਹੈ, ਧੰਨਵਾਦ।
Thank you.